ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ। ਅੱਜ ਆਪਾਂ ਤੁਹਾਡਾ ਇਹ ਅੱਠਵੀਂ ਜਮਾਤ ਦਾ ਪੰਜਾਬੀ ਦਾ Pre-Board Paper ਹੋਇਆ ਸੀ, ਉਸ ਪੇਪਰ ਨੂੰ ਆਪਾਂ ਤੁਹਾਡੇ ਲਈ ਇੱਥੇ ਹੱਲ ਕਰਾਂਗੇ। ਠੀਕ ਹੈ, ਇਹ ਪੇਪਰ ਨੱਬੇ ਅੰਕਾਂ ਦਾ ਸੀ, ਜਿਹਦੇ ਵਿੱਚ ਪੰਜ ਨੰਬਰ ਤੁਹਾਡੀ ਸੁੰਦਰ ਲਿਖਾਈ ਦੇ। ਠੀਕ ਹੈ, Pre-Board Paper ਦੇ ਵਾਂਗ ਹੀ ਜਿਹੜਾ ਤੁਹਾਡਾ ਫਾਈਨਲ ਪੇਪਰ ਹੋਏਗਾ, ਉਹ ਵੀ ਬਿਲਕੁਲ ਸੇਮ ਇਸ ਪੈਟਰਨ ਤੇ ਆਧਾਰਿਤ ਹੋਏਗਾ। ਆਓ ਆਪਾਂ ਇੱਕ ਇੱਕ ਕਰਕੇ ਸ਼ੁਰੂ ਕਰ ਦੇਂਗੇ। ਸਭ ਤੋਂ ਪਹਿਲਾਂ ਆਪਾਂ ਪੈਰਾ ਪੜ੍ਹਦੇ ਹਾਂ ਧਿਆਨ ਨਾਲ। ਵਿਆਨਾ ਸ਼ਹਿਰ ਵਿੱਚ ਇੱਕ ਅਜਿਹਾ ਆਦਮ ਬੁੱਤ ਬਣਿਆ ਹੋਇਆ ਹੈ ਜੋ ਵੇਖਣ ਵਾਲੇ ਅੰਦਰ ਹੈਰਾਨ ਕਰਨ ਵਾਲੀਆਂ ਭਾਵਨਾਵਾਂ ਪੈਦਾ ਕਰਦਾ ਹੈ। ਅਜਿਹਾ ਇਸ ਅਜਿਹਾ ਇਸ ਲਈ ਨਹੀਂ ਕਿ ਇਸ ਬੁੱਤ ਦੇ ਦੋ ਨਹੀਂ ਚਾਰ ਹੱਥ ਹਨ ਅਤੇ ਚੌਹਾਂ ਵਿੱਚ ਇੱਕ ਹਾਕੀ ਚੌਹਾਂ ਵਿੱਚ ਹਾਕੀ ਸਟਿੱਕਾਂ ਹਨ। ਇਹ ਬੁੱਤ ਹੈ ਵਿਸ਼ਵ ਪ੍ਰਸਿੱਧ ਹਾਕੀ ਖਿਡਾਰੀ ਧਿਆਨ ਚੰਦ ਦਾ, ਜਿਸ ਨੂੰ ਇੱਕ ਖੇਡ ਦੇਵਤਾ ਬਣਾ ਕੇ ਉਸ ਦੀ ਖੇਡ ਕਲਾ ਦਾ ਸਤਿਕਾਰ ਕੀਤਾ ਗਿਆ ਹੈ। ਅੱਗੇ ਬੇਟਾ, ਧਿਆਨ ਚੰਦ ਦਾ ਜਨਮ ਉਨੱਤੀ ਅਗਸਤ ਨੂੰ ਸਮੁੱਚੇ ਦੇਸ਼ ਵਿੱਚ ਖੇਡ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ। ਕਦੋਂ ਮਨਾਇਆ ਜਾਂਦਾ ਬੇਟਾ? ਉਨੱਤੀ ਅਗਸਤ। ਇਹ ਮਹਾਨ ਖਿਡਾਰੀ ਛੋਟੇ ਜਿਹੇ ਸ਼ਹਿਰ ਝਾਂਸੀ ਦੀਆਂ ਤੰਗ ਗਲੀਆਂ, ਕਿਹੜੇ ਸ਼ਹਿਰ ਦਾ ਰਹਿਣ ਵਾਲਾ ਸੀ? ਝਾਂਸੀ ਦਾ। ਆਪਣੇ ਸੰਗੀ ਸਾਥੀਆਂ ਨਾਲ ਖੇਡਦਾ ਹੋਇਆ ਵੱਡਾ ਹੋਇਆ। ਉਸ ਦਾ ਪਿਤਾ ਫੌਜ ਵਿੱਚ ਹੌਲਦਾਰ ਸੀ। ਉਹਦੇ ਪਿਤਾ ਕੀ ਕੰਮ ਕਰਦੇ ਸੀ ਪੁੱਤ? ਹੌਲਦਾਰ ਸੀ। ਸ਼ਾਇਦ ਇਸ ਕਰਕੇ ਧਿਆਨ ਚੰਦ ਵੀ ਉੱਨੀ ਸੌ ਇੱਕੀ ਵਿੱਚੋਂ ਸੋਲਾਂ ਕੁ ਵਰ੍ਹਿਆਂ ਦਾ ਸੀ, ਫੌਜ ਵਿੱਚ ਭਰਤੀ ਹੋ ਗਿਆ ਤੇ ਹਾਕੀ ਖੇਡਣੀ ਸ਼ੁਰੂ ਕਰ ਦਿੱਤੀ। ਠੀਕ ਹੈ ਪੁੱਤ, ਆਓ ਆਪਾਂ ਹੁਣ ਇਸ ਪੈਰੇ ਦੇ ਵਿੱਚੋਂ ਜਿਹੜੇ ਆਪਣੇ ਪ੍ਰਸ਼ਨ ਹੈਗੇ ਉਹ ਲੱਭੀਏ। ਪ੍ਰਸ਼ਨ ਪਹਿਲਾ ਹੈ, ਵਿਆਨਾ ਸ਼ਹਿਰ ਵਿੱਚ ਕਿਸ ਦਾ ਆਦਮ ਬੁੱਤ ਬਣਿਆ ਹੈ? ਆਦਮ ਕੱਦ ਬੁੱਤ ਬਣਿਆ ਹੈ, ਕਿਹਦਾ ਬਣਿਆ ਬੇਟਾ? ਹਾਂਜੀ, ਵੈਰੀ ਗੁੱਡ, ਧਿਆਨ ਚੰਦ ਦਾ। ਠੀਕ ਹੈ, ਦੇਖੋ ਇੱਥੇ ਲਿਖਿਆ ਸੀ ਨਾ, ਪ੍ਰਸਿੱਧ ਹਾਕੀ ਖਿਡਾਰੀ ਧਿਆਨ ਧਿਆਨ ਚੰਦ। ਪ੍ਰਸ਼ਨ ਨੰਬਰ ਦੋ, ਇਹ ਆਦਮ ਕੱਦ ਬੁੱਤ ਦੇਖਣ ਵਾਲਿਆਂ ਅੰਦਰ ਹੈਰਾਨ ਕਰਨ ਵਾਲੀਆਂ ਭਾਵਨਾਵਾਂ ਪੈਦਾ ਕਰਦਾ ਹੈ ਕਿਉਂਕਿ, ਹਾਂਜੀ, ਕਿਉਂਕਿ ਇਸ ਦੇ ਦੋ ਨਹੀਂ ਚਾਰ ਹੱਥ ਹਨ। ਈਡੀ ਆਪਸ਼ਨ ਸੀ ਹੈ ਬੇਟਾ, ਕਿਉਂਕਿ ਇਸ ਦੇ ਦੋ ਨਹੀਂ ਚਾਰ ਹੱਥ ਹਨ। ਪ੍ਰਸ਼ਨ ਨੰਬਰ ਤਿੰਨ, ਧਿਆਨ ਚੰਦ ਦਾ ਜਨਮ ਕਦੋਂ ਹੋਇਆ? ਹਾਂਜੀ ਬੇਟਾ, ਦੇਖੋ ਇੱਥੇ ਆਪਾਂ ਕੀਤਾ ਸੀ, ਕਦੋਂ ਹੋਇਆ ਵੀ? ਉਨੱਤੀ ਅਗਸਤ ਨੂੰ। ਠੀਕ ਹੈ ਜੀ। ਪ੍ਰਸ਼ਨ ਨੰਬਰ ਚਾਰ, ਧਿਆਨ ਚੰਦ ਦੇ ਪਿਤਾ ਜੀ ਦਾ ਕੀ ਕਾਰੋਬਾਰ ਸੀ ਵੀ ਕੀ ਕਰਦੇ ਸੀ ਉਹਦੇ ਪਿਤਾ ਜੀ? ਹੌਲਦਾਰ ਸੀ, ਹਨਾ, ਫੌਜ ਵਿੱਚ ਹੌਲਦਾਰ ਸਨ। ਪ੍ਰਸ਼ਨ ਨੰਬਰ ਪੰਜ, ਧਿਆਨ ਚੰਦ ਦਾ ਬਚਪਨ ਕਿੱਥੇ ਵਿੱਚ ਸੀ ਬੀਤਿਆ ਸੀ ਬੇਟਾ? ਦੇਖੋ ਇਹ ਕੀਤਾ ਸੀ ਆਪਣਾ ਝਾਂਸੀ। ਕਿੱਥੇ ਬੀਤਿਆ ਸੀ? ਝਾਂਸੀ ਵਿੱਚ। ਠੀਕ ਹੈ ਬੇਟਾ, ਤਾਂ ਇਹ ਪੰਜ ਪ੍ਰਸ਼ਨ ਸੀ ਆਪਣੇ, ਹਰ ਪ੍ਰਸ਼ਨ ਦੇ ਆਪਣੇ ਕੋਲ ਦੋ ਨੰਬਰ ਸੀ, ਦਸ ਨੰਬਰਾਂ ਦਾ ਆਪਣਾ ਇਹ ਪਹਿਲਾ ਪੈਰਾਗ੍ਰਾਫ ਸੀ।
ਹਾਂਜੀ ਬੇਟਾ, ਅਗਲਾ ਆਪਣਾ ਪ੍ਰਸ਼ਨ ਹੈ, ਪੈਰੇ ਵਿੱਚੋਂ ਪੜ੍ਹ ਕੇ ਹੇਠ ਲਿਖੇ ਪ੍ਰਸ਼ਨਾਂ ਦੇ ਸਹੀ ਉੱਤਰ ਦਿਓ। ਰਵਿੰਦਰਨਾਥ ਟੈਗੋਰ ਦਾ ਜਨਮ ਸੱਤ ਮਈ ਅਠਾਰਾਂ ਸੌ ਇਕਾਹਠ ਨੂੰ ਕਲਕੱਤਾ ਵਿਖੇ ਹੋਇਆ। ਉਹਨਾਂ ਦੇ ਮਾਤਾ-ਪਿਤਾ ਬਹੁਤ ਅਮੀਰ ਸਨ। ਟੈਗੋਰ ਦੇ ਪਿਤਾ ਦੇਵੇਂਦਰ ਨਾਥ ਇੱਕ ਵੱਡੇ ਵਪਾਰੀ ਸੀ। ਕੀ ਕੰਮ ਕਰਦੇ ਸੀ? ਉਹਨਾਂ ਦੇ ਪਿਤਾ ਵਪਾਰੀ ਸੀ। ਟੈਗੋਰ ਦਾ ਪਾਲਣ ਪੋਸ਼ਣ ਰਾਜਕੁਮਾਰਾਂ ਵਾਂਗ ਹੋਇਆ। ਕਿਹਦੇ ਵਾਂਗ ਹੋਇਆ? ਰਾਜਕੁਮਾਰਾਂ ਵਾਂਗ। ਉਹਨਾਂ ਦਾ ਘਰ ਰਾਜ ਮਹਿਲ ਵਰਗਾ ਸੀ, ਜਿਸ ਵਿੱਚ ਟੈਗੋਰ ਦਾ ਜੀਵਨ ਬਚਪਨ ਬੀਤਿਆ। ਟੈਗੋਰ ਤੇਰਾਂ ਭੈਣ ਭਰਾਵਾਂ ਵਿੱਚੋਂ ਸਭ ਤੋਂ ਛੋਟਾ ਸੀ। ਠੀਕ ਹੈ, ਟੈਗੋਰ ਦੇ ਤੇਰਾਂ ਭੈਣ ਭਰਾ ਉਹਨਾਂ ਤੋਂ ਵੱਡੇ ਸੀ। ਇਸ ਮਹਿਲ ਵਰਗੇ ਘਰ ਵਿੱਚ ਉਹ ਸਾਰੇ ਰਲ ਮਿਲ ਕੇ ਖੇਡਦੇ। ਰਵਿੰਦਰਨਾਥ ਟੈਗੋਰ ਨੂੰ ਜਦੋਂ ਸਕੂਲ ਪੜ੍ਹਨ ਪਾਇਆ ਗਿਆ ਤਾਂ ਸਕੂਲ ਵਿੱਚ ਉਹਨਾਂ ਦਾ ਮਨ ਨਾ ਲੱਗਿਆ। ਉਹ ਸਕੂਲ ਨਾ ਜਾਣ ਲਈ ਕੋਈ ਨਾ ਕੋਈ ਬਹਾਨਾ ਕੱਢ ਦਿੰਦੇ। ਇੱਕ ਦਿਨ ਉਹਨਾਂ ਨੇ ਸਕੂਲ ਨਾ ਜਾਣ ਦੀ ਵਿਉਂਤ ਬਣਾਈ। ਉਹਨਾਂ ਆਪਣੀ ਜੁੱਤੀ ਵਿੱਚ ਪਾਣੀ ਪਾ ਲਿਆ ਤੇ ਉਹ ਜੁੱਤੀ ਪੈਰਾਂ ਵਿੱਚ ਪਾਈ ਰੱਖੀ। ਉਹਨਾਂ ਨੂੰ ਬੁਖਾਰ ਹੋ ਗਿਆ। ਅਗਲੇ ਦਿਨ ਉਹ ਸਕੂਲ ਨਾ ਗਏ। ਮਾਤਾ ਪਿਤਾ ਨੇ ਉਹਨਾਂ ਦੀ ਪੜ੍ਹਾਈ ਦਾ ਪ੍ਰਬੰਧ ਘਰ ਵਿੱਚ ਹੀ ਕਰ ਦਿੱਤਾ। ਠੀਕ ਹੈ, ਤਾਂ ਇਹ ਪੈਰਾਗ੍ਰਾਫ ਕਿਹਦੇ ਨਾਲ ਰਿਲੇਟਡ ਹੈ ਬੇਟਾ? ਰਵਿੰਦਰਨਾਥ ਟੈਗੋਰ ਦੇ ਨਾਲ। ਆਓ ਆਪਾਂ ਪ੍ਰਸ਼ਨ ਕਰੀਏ ਇਸ ਪੈਰੇ ਦੇ। ਪ੍ਰਸ਼ਨ ਨੰਬਰ ਇੱਕ ਹੈ ਪੁੱਤ ਆਪਣਾ, ਗੁਰਦੇਵ ਰਵਿੰਦਰਨਾਥ ਟੈਗੋਰ ਦਾ ਜਨਮ ਕਦੋਂ ਹੋਇਆ? ਕਦੋਂ ਹੋਇਆ ਬੇਟਾ? ਸੱਤ ਮਈ ਅਠਾਰਾਂ ਸੌ ਇਕਾਹਠ, ਸੱਤ ਮਈ ਅਠਾਰਾਂ ਸੌ ਇਕਾਹਠ। ਪ੍ਰਸ਼ਨ ਨੰਬਰ ਦੋ, ਟੈਗੋਰ ਦਾ ਪਾਲਣ ਪੋਸ਼ਣ ਕਿਸ ਤਰ੍ਹਾਂ ਹੋਇਆ ਸੀ? ਕਿਹਦੇ ਵਾਂਗੂ ਹੋਇਆ ਸੀ ਬੇਟਾ? ਰਾਜਕੁਮਾਰਾਂ ਵਾਂਗੂ। ਇੱਥੇ ਲਿਖਿਆ ਸੀ ਨਾ, ਕਿਹਦੇ ਵਾਂਗੂ ਹੋਇਆ ਸੀ ਵੀ? ਰਾਜਕੁਮਾਰਾਂ ਵਾਂਗੂ। ਪ੍ਰਸ਼ਨ ਨੰਬਰ ਤਿੰਨ, ਟੈਗੋਰ ਦੇ ਕਿੰਨੇ ਭੈਣ ਭਰਾ ਉਹਨਾਂ ਤੋਂ ਵੱਡੇ ਸੀ? ਕਿੰਨੇ ਭੈਣ ਵੱਡੇ ਸੀ? ਤੇਰਾਂ, ਤੇਰਾਂ ਭੈਣ ਭਰਾ ਉਹਨਾਂ ਤੋਂ ਵੱਡੇ ਸੀ। ਸਕੂਲ ਨਾ ਜਾਣ ਦੇ ਲਈ ਟੈਗੋਰ ਨੇ ਕਿਹੜੀ ਵਿਉਂਤ ਬਣਾਈ? ਹਾਂਜੀ ਬੇਟਾ, ਕਿਹੜੀ ਵਿਉਂਤ ਬਣਾਈ ਸੀ ਵੀ? ਉਹਨਾਂ ਨੇ ਆਪਣੀ ਜੁੱਤੀ ਦੇ ਵਿੱਚ ਪਾਣੀ ਪਾ ਲਿਆ ਸੀ। ਤੀਜੀ ਆਪਸ਼ਨ ਸਹੀ ਹੈ, ਠੀਕ ਹੈ ਨਾ, ਜੁੱਤੀ ਵਿੱਚ ਪਾਣੀ ਪਾ ਕੇ ਪੈਰਾਂ ਵਿੱਚ ਪਾਈ ਰੱਖੀ। ਪ੍ਰਸ਼ਨ ਨੰਬਰ ਪੰਜ, ਟੈਗੋਰ ਦੇ ਪਿਤਾ ਇੱਕ ਬਹੁਤ ਵੱਡੇ ਡੈਸ਼ ਸਨ। ਕੀ ਸੀ ਬੇਟਾ? ਵਪਾਰੀ। ਠੀਕ ਹੈ ਜੀ, ਦੇਖੋ ਪਤਾ ਕੀਤਾ ਸੀ ਨਾ, ਹਾਂ ਦੇਖੋ, ਠੀਕ ਹੈ। ਤਾਂ ਇਹ ਵੀ ਸਾਡੇ ਕੋਲ ਪੰਜ ਪ੍ਰਸ਼ਨ ਸੀ, ਦੋ ਦੋ ਅੰਕਾਂ ਦੇ ਸੀ, ਦਸ ਨੰਬਰ ਦਾ ਸਾਡਾ ਇਹ ਪੈਰਾ ਸੀ। ਠੀਕ ਹੈ ਪੁੱਤ, ਆਓ ਅੱਗੇ। ਹੁਣ ਆਪਣੇ ਕੋਲ ਵਸਤੂਨਿਸ਼ਠ ਪ੍ਰਸ਼ਨ ਨੇ ਵੀ, ਠੀਕ ਹੈ, ਤੁਹਾਡੀਆਂ ਕਿਤਾਬਾਂ ਦੇ ਵਿੱਚ ਵੀ ਨੇ। ਮੋਹਨ ਸਿੰਘ ਨੇ ਮੁੰਡੇ ਦਾ ਵਿਆਹ ਬੜੀ ਧੂਮ-ਧਾਮ ਨਾਲ ਕੀਤਾ, ਵਾਕ ਵਿੱਚ ਆਮ ਨਾਮ ਚੁਣੋ। ਠੀਕ ਹੈ, ਆਮ ਨਾਮ ਕੀ ਹੋ ਗਿਆ ਬੇਟਾ ਇਹਦੇ ਵਿੱਚੋਂ? ਮੁੰਡੇ। ਠੀਕ ਹੈ, ਅੱਗੇ ਨੰਬਰ ਦੋ, ਖਿਡਾਰੀ ਸ਼ਬਦ ਦਾ ਲਿੰਗ ਬਦਲੋ। ਖਿਡਾਰੀ ਦਾ ਕੀ ਬਣ ਜਾਏਗਾ ਵੀ? ਖਿਡਾਰਨ। ਨੰਬਰ ਤਿੰਨ, ਕਿਰਿਆ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਹਾਂਜੀ ਬੇਟਾ, ਕਿਰਿਆ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਦੋ ਪ੍ਰਕਾਰ ਦੀ ਹੁੰਦੀ ਹੈ ਵੀ, ਅਕਰਮਕ ਕਿਰਿਆ ਤੇ ਸਕਰਮਕ ਕਿਰਿਆ। ਨੰਬਰ ਚਾਰ, ਵਿਸਮਕ ਕਿੰਨੇ ਪ੍ਰਕਾਰ ਦਾ ਹੁੰਦਾ ਹੈ? ਕਿੰਨੇ ਪ੍ਰਕਾਰ ਦਾ ਹੁੰਦਾ ਬੇਟਾ? ਨੌ ਪ੍ਰਕਾਰ ਦਾ। ਹਾਂਜੀ ਬੇਟਾ, ਅੱਗੇ ਨੇ ਵੀ ਸਹੀ ਗਲਤ, ਠੀਕ ਹੈ। ਸੰਬੰਧਕ ਪੂਰਨ ਅਤੇ ਅਪੂਰਨ ਦੋ ਪ੍ਰਕਾਰ ਦੇ ਹੁੰਦੇ ਹਨ। ਹਾਂਜੀ ਬੇਟਾ, ਸਹੀ ਹੈ। ਨੰਬਰ ਦੋ, ਮੈਂ ਰਾਤੋਂ ਰਾਤ ਦਿੱਲੀ ਗਿਆ ਵਾਕ ਵਿੱਚ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਹੈ? ਨਹੀਂ। ਨੰਬਰ ਤਿੰਨ, ਦਿੱਲੀ ਹਿਮਾਲਿਆ ਖਾਸ ਨਾਮ ਹਨ। ਹਾਂਜੀ ਬੇਟਾ, ਇਹ ਸਹੀ ਹੈ। ਦਿੱਲੀ ਤੇ ਹਿਮਾਲਿਆ ਨੇ ਜਿਹੜੇ ਉਹ ਖਾਸ ਨਾਮ ਹਨ। ਪ੍ਰਸ਼ਨ ਨੰਬਰ ਛੇ ਅੱਗੇ ਆਪਣਾ, ਗਰਮੀ, ਸਰਦੀ, ਜਵਾਨੀ ਡੈਸ਼ ਨਾਮ ਹਨ। ਹਾਂਜੀ ਬੇਟਾ, ਕਿਹੜੇ ਨਾਮ ਨੇ ਵੀ ਇਹ? ਇਹ ਭਾਵਵਾਚਕ ਨਾਮ ਨੇ, ਭਾਵਵਾਚਕ ਨਾਮ, ਠੀਕ ਹੈ ਜੀ। ਨੰਬਰ ਦੋ, ਜਿਸ ਪੁਰਖ ਬਾਰੇ ਗੱਲ ਕੀਤੀ ਜਾਵੇ ਉਹ ਡੈਸ਼ ਪੁਰਖ ਹੁੰਦਾ ਗਾ। ਕਿਹੜਾ ਪੁਰਖ ਹੁੰਦਾ ਬੇਟਾ ਉਹ? ਉਹ ਅੰਨਿਆ ਪੁਰਖ ਹੁੰਦਾ ਗਾ, ਠੀਕ ਹੈ ਜੀ, ਅੰਨ੍ਹੇ ਪੁਰਖ। ਨੰਬਰ ਤਿੰਨ, ਜਿਹੜੇ ਸ਼ਬਦ ਕਿਸੇ ਨਾਮ ਜਾਂ ਪੜਨਾਂਵ ਨਾਲ ਆ ਕੇ ਉਸ ਦੀ ਵਿਸ਼ੇਸ਼ਤਾ ਪ੍ਰਗਟ ਕਰਨ ਉਹਨਾਂ ਨੂੰ ਡੈਸ਼ ਕਿਹਾ ਜਾਂਦਾ ਹੈਗਾ। ਕੀ ਕਿਹਾ ਜਾਂਦਾ ਬੇਟਾ? ਵਿਸ਼ੇਸ਼ਣ, ਠੀਕ ਹੈ। ਕੀ ਕਿਹਾ ਜਾਂਦਾ ਹੈਗਾ? ਵਿਸ਼ੇਸ਼ਣ। ਹਾਂਜੀ, ਹੁਣ ਆਪਾਂ ਮਿਲਾਨ ਕਰਨਾ ਬੇਟਾ। ਸ਼ਾਬਾਸ਼, ਸ਼ਾਬਾਸ਼ ਕੀ ਹੈ ਕਵੀ? ਪ੍ਰਸ਼ੰਸਾਵਾਚਕ ਵਿਸਮਿਕ ਹੈਗਾ। ਬਾਰ ਬਾਰ ਕੀ ਹੈਗਾ? ਸੰਖਿਆਵਾਚਕ ਹੈਗਾ। ਪੰਜਾਹ ਰੁਪਏ ਕੀ ਹੈਗਾ ਵੀ? ਇਹ ਵੀ ਸੰਖਿਆਵਾਚਕ ਹੈਗਾ, ਠੀਕ ਹੈ। ਖੁਸ਼ੀ ਕੀ ਹੈਗਾ? ਭਾਵਵਾਚਕ ਨਾਮ ਹੈਗਾ। ਸੁਣੋ ਜੋ ਕੀ ਹੈਗਾ? ਸੂਚਨਾਵਾਚਕ ਨਾਮ ਹੈਗਾ, ਠੀਕ ਹੈ। ਯਾਨੀ ਕਿ ਇਹ ਸਾਡੇ ਕੋਲ ਪਹਿਲਾ ਆ ਗਿਆ, ਠੀਕ ਹੈ, ਇਹ ਦੂਜਾ ਆ ਗਿਆ, ਇਹ ਤੀਜਾ ਆ ਗਿਆ ਆਪਣੇ ਕੋਲ, ਠੀਕ ਹੈ, ਤੇ ਆਹ ਵਾਲਾ ਜਿਹੜਾ ਸਾਡੇ ਕੋਲ ਚੌਥਾ ਆ ਗਿਆ, ਤੇ ਆਹ ਜਿਹੜਾ ਰਹਿ ਗਿਆ ਇਹ ਪੰਜਵਾਂ ਆ ਗਿਆ, ਠੀਕ ਹੈ ਪੁੱਤ। ਹਾਂਜੀ, ਹੁਣ ਅੱਗੇ ਵੀ ਹੇਠ ਦਿੱਤੇ ਕਾਵਿ ਸਤਰਾਂ ਵਿੱਚੋਂ ਕਿਸੇ ਇੱਕ ਦੇ ਭਾਵ ਅਰਥ ਸਪਸ਼ਟ ਕਰੋ, ਠੀਕ ਹੈ। ਤਾਂ ਆਪਾਂ ਇਹਨਾਂ ਦੇ ਵਿੱਚੋਂ ਇੱਕ ਦੇ ਭਾਵ ਅਰਥ ਸਪਸ਼ਟ ਕਰਦੇ ਹਾਂ ਇੱਥੇ। ਹਾਂਜੀ ਬੇਟਾ, ਪਹਿਲਾਂ ਕਰਦੇ ਆਪਾਂ, ਮੈਂ ਸੂਰਜ ਦੀ ਬੇਟੀ ਰਾਣੀ, ਥਲ ਤੋਂ ਤਿੰਨ ਗੁਣਾ ਹੈ ਪਾਣੀ, ਆਖਣ ਲੋਕੀ ਧਰਤੀ ਮਾਂ, ਮੈਂ ਤਾਂ ਰੈਣ ਬਸੇਰਾ ਹਾਂ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਪ੍ਰਸੰਗ ਲਿਖਾਂਗੇ ਇਹਦਾ, ਠੀਕ ਹੈ। ਪ੍ਰਸੰਗ ਦੇ ਵਿੱਚ ਆਪਾਂ ਕੀ ਦੱਸਦੇ ਨੇ ਵੀ ਇੱਕ ਤਾਂ ਇਹ ਦੱਸਾਂਗੇ ਵੀ ਇਹ ਜਿਹੜੀ ਕਵਿਤਾ ਹੈਗੀ ਸਾਡੀ ਸੱਤਵੀਂ ਜਮਾਤ ਦੀ ਪੰਜਾਬੀ ਪਾਠ ਪੁਸਤਕ ਦੇ ਵਿੱਚੋਂ ਲਈ ਗਈ ਹੈਗੀ, ਠੀਕ ਹੈ। ਕਵਿਤਾ ਵੀ ਧਰਤੀ, ਠੀਕ ਹੈ, ਧਰਤੀ ਕਵਿਤਾ ਦੇ ਵਿੱਚੋਂ ਲਈ ਗਈ ਹੈਗੀ। ਇਸ ਕਵਿਤਾ ਦੇ ਜਿਹੜੇ ਕਵੀ ਨੇ ਉਹਨਾਂ ਦਾ ਨਾਮ ਹੈਗਾ ਕੁਲਦੀਪ ਸਿੰਘ, ਠੀਕ ਹੈ, ਇਹ ਕਵਿਤਾ ਕਿਹਨਾਂ ਦੀ ਲਿਖੀ ਹੈਗੀ? ਕੁਲਦੀਪ ਸਿੰਘ। ਠੀਕ ਹੈ, ਅੱਗੇ ਇਸ ਦੇ ਵਿੱਚ ਇੱਕ ਲਾਈਨ ਆਪਾਂ ਹੋਰ ਲਿਖਾਂਗੇ। ਉਹਦੇ ਵਿੱਚ ਆਪਾਂ ਲਿਖਾਂਗੇ ਵੀ ਇਹਨਾਂ ਸਤਰਾਂ ਦੇ ਵਿੱਚ ਜਿਹੜਾ ਕਵੀ ਹੈਗਾ ਉਹ ਧਰਤੀ ਬਾਰੇ ਗੱਲ ਕਰ ਰਿਹਾ। ਠੀਕ ਹੈ, ਇਸ ਤੋਂ ਬਾਅਦ ਆਪਾਂ ਲਿਖਾਂਗੇ ਭਾਵ ਅਰਥ ਜਾਂ ਵਿਆਖਿਆ। ਠੀਕ ਹੈ, ਹੁਣ ਵਿਆਖਿਆ ਦੇ ਵਿੱਚ ਆਪਾਂ ਕੀ ਲਿਖਾਂਗੇ ਬੇਟਾ? ਇਹਦੇ ਵਿੱਚ ਆਪਾਂ ਲਿਖਾਂਗੇ ਵੀ ਜਿਹੜਾ ਕਵੀ ਹੈਗਾ ਉਹ ਇਹ ਦੱਸ ਰਿਹਾ ਹੈਗਾ ਵੀ ਜਿਹੜੀ ਧਰਤੀ ਹੈਗੀ, ਠੀਕ ਹੈ, ਉਹ ਸੂਰਜ ਦੀ ਬੇਟੀ ਹੈ, ਯਾਨੀ ਕਿ ਬੇਟੀ ਹੈ, ਯਾਨੀ ਕਿ ਸੂਰਜ ਤੋਂ ਹੀ ਧਰਤੀ ਦਾ ਜਨਮ ਹੋਇਆ ਹੈਗਾ। ਠੀਕ ਹੈ, ਧਰਤੀ ਉੱਤੇ ਥਲ ਨਾਲੋਂ ਤਿੰਨ ਗੁਣਾ ਪਾਣੀ ਹੈ, ਯਾਨੀ ਕਿ ਧਰਤੀ ਉੱਤੇ ਇਕਹੱਤਰ ਪਰਸੈਂਟ ਪਾਣੀ ਹੈ। ਠੀਕ ਹੈ, ਤੇ ਉਨੱਤੀ ਪਰਸੈਂਟ ਥਲ ਭਾਗ ਹੈਗਾ। ਠੀਕ ਹੈ ਵੀ। ਇਸ ਤੋਂ ਬਾਅਦ ਕੀ ਹੈਗਾ? ਕਹਿੰਦੀ ਮੈਂ ਤਾਂ ਰੈਣ ਬਸੇਰਾ ਹਾਂ। ਠੀਕ ਹੈ, ਧਰਤੀ ਮਨੁੱਖਾਂ ਦੇ ਜੀਵ ਜਾਨ ਜੀਵ ਜੰਤੂਆਂ ਦੇ ਰਹਿਣ ਦੇ ਲਈ ਇੱਕ ਬਸੇਰਾ ਹੈਗਾ, ਰਹਿਣ ਦੀ ਇੱਕ ਥਾਂ ਹੈਗਾ। ਇਸ ਕਰਕੇ ਲੋਕ ਇਸ ਨੂੰ ਕੀ ਕਹਿੰਦੇ ਬੇਟਾ? ਧਰਤੀ ਮਾਂ ਕਹਿੰਦੇ ਹੈਗੇ। ਠੀਕ ਹੈ ਜੀ। ਉਹ ਅੱਗੇ ਪ੍ਰਸ਼ਨ ਕਰੀਏ ਆਪਾਂ। ਹੇਠ ਦਿੱਤੇ ਗਏ ਪ੍ਰਸ਼ਨਾਂ ਵਿੱਚੋਂ ਕਿਸੇ ਚਾਰ ਪ੍ਰਸ਼ਨਾਂ ਦੇ ਉੱਤਰ ਦਿਓ। ਪਹਿਲਾ ਪ੍ਰਸ਼ਨ ਹੈ ਬੇਟਾ, ਮੱਝ ਦਾ ਕੱਟਾ ਕਿਹੋ ਜਿਹਾ ਸੀ ਵੀ? ਕਿਹੋ ਜਿਹਾ ਸੀ? ਪੰਜ ਕਲਿਆਣਾ। ਮੱਝ ਦਾ ਕੱਟਾ ਕਿਹੋ ਜਿਹਾ ਸੀ? ਪੰਜ ਕਲਿਆਣਾ। ਪ੍ਰਸ਼ਨ ਨੰਬਰ ਦੋ, ਭੂਆ ਨੇ ਆਪਣੇ ਭਤੀਜੇ ਲਈ ਮੋਹ ਪ੍ਰਗਟ ਕਿਵੇਂ ਕੀਤਾ? ਹਾਂਜੀ ਬੇਟਾ, ਆਹ ਕਰੋ ਤੀਜਾ, ਇਹ ਥੋੜ੍ਹਾ ਜ਼ਿਆਦਾ ਵੱਡਾ ਹੈਗਾ, ਇੱਥੇ ਨਹੀਂ ਲਿਖਿਆ ਜਾਣਾ। ਤਾਂ ਮਣਾ ਕਿਸ ਨੂੰ ਆਖਦੇ ਬੇਟਾ? ਫਸਲਾਂ ਦੀ ਰਾਖੀ ਕਰਨ ਦੇ ਲਈ ਜਿਹੜੀ ਇੱਕ ਉੱਚੀ ਥਾਂ ਬਣਾਈ ਜਾਂਦੀ ਹੈਗੀ, ਠੀਕ ਹੈ, ਉੱਚੀ ਥਾਂ ਬਣਾਈ ਜਾਂਦੀ ਹੈ, ਉਸ ਨੂੰ ਮਣਾ ਕਹਿੰਦੇ ਹੈਗੇ। ਫਸਲਾਂ ਦੀ ਰਾਖੀ ਦੇ ਲਈ ਜਿਹੜੀ ਉੱਚੀ ਥਾਂ ਬਣਾਈ ਜਾਂਦੀ ਹੈ ਉਸ ਨੂੰ ਮਣਾ ਕਹਿੰਦੇ ਹੈਗੇ। ਹਾਂਜੀ, ਅਗਲਾ ਪ੍ਰਸ਼ਨ, ਧਿਆਨ ਚੰਦ ਦਾ ਬੁੱਤ ਕਿੱਥੇ ਲੱਗਾ ਹੋਇਆ ਹੈਗਾ? ਇਸ ਬੁੱਤ ਦੀ ਕੀ ਵਿਸ਼ੇਸ਼ਤਾ ਹੈ? ਹਾਂਜੀ ਬੇਟਾ, ਧਿਆਨ ਚੰਦ ਦਾ ਬੁੱਤ ਕਿੱਥੇ ਲੱਗਿਆ ਹੈਗਾ ਵੀ? ਬਿਆਨਾ ਦੇ ਵਿੱਚ ਲੱਗਿਆ ਹੈਗਾ। ਇਸ ਬੁੱਤ ਦੀ ਕੀ ਵਿਸ਼ੇਸ਼ਤਾ ਵੀ? ਇਸ ਬੁੱਤ ਦੇ ਦੋ ਹੱਥ ਨਹੀਂ, ਸਗੋਂ ਇਹਦੇ ਚਾਰ ਹੱਥ ਨੇ ਤੇ ਚਾਰਾਂ ਹੱਥਾਂ ਵਿੱਚ ਹਾਕੀ ਦੀਆਂ ਸਟਿੱਕਾਂ ਨੇ। ਠੀਕ ਹੈ, ਧਿਆਨ ਚੰਦ ਦਾ ਬੁੱਤ ਬਿਆਨਾ ਵਿੱਚ ਲੱਗਿਆ ਹੈਗਾ। ਇਸ ਬੁੱਤ ਦੀ ਵਿਸ਼ੇਸ਼ਤਾ ਇਹ ਹੈ ਕਿ ਇਹਦੇ ਦੋ ਹੱਥ ਨਹੀਂ, ਸਗੋਂ ਚਾਰ ਹੱਥ ਹਨ ਤੇ ਚਾਰਾਂ ਹੱਥਾਂ ਦੇ ਵਿੱਚ ਹਾਕੀ ਦੀਆਂ ਸਟਿੱਕਾਂ ਹਨ। ਠੀਕ ਹੈ ਵੀ। ਇਸ ਤੋਂ ਬਾਅਦ ਸਾਡਾ ਰਾਸ਼ਟਰੀ ਗਾਣ ਕਿਹੜਾ ਹੈਗਾ ਵੀ? ਸਾਡਾ ਰਾਸ਼ਟਰੀ ਗਾਣ ਜਨ ਗਣ ਮਨ। ਠੀਕ ਹੈ, ਇਹ ਸਾਡਾ ਰਾਸ਼ਟਰੀ ਗੀਤ ਹੈਗਾ। ਕਿਹਨੇ ਲਿਖਿਆ ਹੈਗਾ ਬੇਟਾ ਇਹ? ਰਵਿੰਦਰਨਾਥ ਟੈਗੋਰ ਜੀ ਨੇ। ਠੀਕ ਹੈ ਵੀ। ਇਹ ਚਾਰ ਪ੍ਰਸ਼ਨ ਹੋ ਗਏ, ਆਪਾਂ ਪਹਿਲਾ ਕਰ ਲਿਆ, ਤੀਜਾ, ਚੌਥਾ ਤੇ ਪੰਜਵਾਂ। ਤੁਸੀਂ ਚਾਰ ਹੀ ਕਰਨੀ ਸੀ ਇੱਥੇ। ਠੀਕ ਹੈ, ਛੇਵਾਂ ਵੀ ਕਰ ਸਕਦੇ ਤੁਸੀਂ। ਬਾਬਾ ਫਰੀਦ ਜੀ ਕਿਸ ਤਰ੍ਹਾਂ ਦਾ ਜੀਵਨ ਬਤੀਤ ਕਰਦੇ ਸੀ? ਬਿਲਕੁਲ ਸਾਦਾ, ਠੀਕ ਹੈ, ਤੇ ਪਵਿੱਤਰ।
ਹਾਂਜੀ ਬੇਟਾ, ਇਸ ਤੋਂ ਬਾਅਦ ਅੱਗੇ ਹੈਗਾ ਵੀ ਹੇਠ ਲਿਖੇ ਦਿੱਤੇ ਮੁਹਾਵਰਿਆਂ ਵਿੱਚੋਂ ਕਿਸੇ ਪੰਜ ਨੂੰ ਵਾਕਾਂ ਵਿੱਚ ਵਰਤੋ। ਪਹਿਲਾ ਹੈਗਾ ਵੀ ਨੱਕ ਰਗੜਨਾ, ਹਨਾ। ਨੱਕ ਰਗੜਨ ਦਾ ਮਤਲਬ ਕੀ ਹੁੰਦਾ ਗਾ? ਠੀਕ ਹੈ, ਤਰਲੇ ਕਰਨੇ, ਹਨਾ, ਜਾਂ ਮਿੰਨਤਾਂ ਕਰਨੀਆਂ, ਠੀਕ ਹੈ। ਤਾਂ ਇਹਦੇ ਵਿੱਚ ਆਪਾਂ ਕੀ ਲਿਖਾਂਗੇ ਵੀ ਰਵੀ ਨੇ ਪਹਿਲਾਂ ਆਪਣੇ ਪੈਸੇ, ਆਪਣੀ ਕਮਾਈ ਵੱਲ ਧਿਆਨ ਨਹੀਂ ਦਿੱਤਾ, ਪਰ ਬਾਅਦ ਦੇ ਵਿੱਚ ਜਦੋਂ ਉਸਨੂੰ ਪੈਸੇ ਦੀ ਲੋੜ ਹੋਈ ਤਾਂ ਲੋਕ ਲੋਕਾਂ ਅੱਗੇ ਨੱਕ ਰਗੜਨਾ। ਇਸ ਤੋਂ ਬਾਅਦ ਦੂਸਰਾ ਬੇਟਾ ਧੱਕਾ ਕਰਨਾ, ਠੀਕ ਹੈ। ਧੱਕਾ ਕਰਨ ਦਾ ਮਤਲਬ ਅਨਿਆਂ ਕਰਨਾ, ਠੀਕ ਹੈ। ਰਾਮ ਨੇ ਆਪਣੇ ਛੋਟੇ ਭਰਾ ਦੀ ਸਾਰੀ ਜ਼ਮੀਨ ਦੇ ਉੱਪਰ ਕਬਜ਼ਾ ਕਰ ਲਿਆ, ਠੀਕ ਹੈ। ਇਸ ਤਰੀਕੇ ਨਾਲ ਉਸਨੇ ਰਾਮ ਰਾਮ ਨੇ ਆਪਣੇ ਛੋਟੇ ਭਾਈ ਦੇ ਨਾਲ ਧੱਕਾ ਕੀਤਾ। ਪਾਪੜ ਵੇਲਣੇ, ਬਹੁਤ ਸਾਰੇ ਯਤਨ ਕਰਨੇ, ਠੀਕ ਹੈ, ਜਾਂ ਬਹੁਤ ਸਾਰੇ ਜਿਵੇਂ ਆਪਾਂ ਕਹਿੰਦੇ ਨੇ ਕੰਮ ਕਰਨੇ, ਠੀਕ ਹੈ। ਰਾਮ ਦਾ ਕੋਈ ਵੀ ਕਾਰੋਬਾਰ ਸੈੱਟ ਨਹੀਂ ਹੋਇਆ ਜਾਂ ਕੋਈ ਵੀ ਕਾਰ ਰਾਮ ਕੋਈ ਵੀ ਕਾਰੋਬਾਰ ਦੇ ਵਿੱਚ ਕਾਮਯਾਬ ਨਹੀਂ ਹੋ ਸਕਿਆ, ਉਂਝ ਉਸਨੇ ਬਹੁਤ ਪਾਪੜ ਵੇਲੇ, ਠੀਕ ਹੈ। ਮੈਦਾਨ ਮਰਨਾ, ਇੱਕ ਕਰ ਲਓ ਬੇਟਾ, ਠੀਕ ਹੈ। ਜਿੱਤ ਪ੍ਰਾਪਤ ਕਰਨੀ, ਠੀਕ ਹੈ। ਭਾਰਤੀ ਕ੍ਰਿਕਟ ਟੀਮ ਨੇ, ਠੀਕ ਹੈ, ਆਸਟ੍ਰੇਲੀਆ ਵਿਰੁੱਧ ਮੈਦਾਨ ਮਾਰ ਲਿਆ, ਜਿੱਤ ਲਿਆ। ਇਸ ਤੋਂ ਬਾਅਦ ਇੱਕ ਕਰੋ ਤੁਸੀਂ ਰਫੂ ਚੱਕਰ ਹੋ ਜਾਣਾ, ਇਹ ਵੀ ਸੌਖਾ ਹੈਗਾ ਨਾ, ਰਫੂ ਚੱਕਰ ਨੂੰ ਦੌੜ ਜਾਣਾ, ਠੀਕ ਹੈ। ਚੋ ਚੋਰ ਪੁਲਿਸ ਨੂੰ ਦੇਖ ਕੇ ਰਫੂ ਚੱਕਰ ਹੋ ਗਿਆ, ਠੀਕ ਹੈ। ਇਹ ਪੰਜ ਆਪਣੇ ਤੁਹਾਡੇ ਆਪਾਂ ਤੁਹਾਡੇ ਵਾਕ ਕੀਤੇ ਗਏ। ਇਸ ਤੋਂ ਬਾਅਦ ਵੀ ਤੁਹਾਡਾ ਜਿਹੜਾ ਅਗਲਾ ਸੀ ਉਹ ਸੀ ਇੱਕ ਵਿਸ਼ੇ ਤੇ ਲੇਖ ਲਿਖਣਾ ਸੀ, ਸ਼੍ਰੀ ਗੁਰੂ ਨਾਨਕ ਦੇਵ ਜੀ, ਅੱਖੀਂ ਡਿੱਠਾ ਮੈਚ, ਦੀਵਾਲੀ, ਟੈਲੀਵਿਜ਼ਨ ਦੇ ਲਾਭ ਹਾਨੀਆਂ, ਛੱਬੀ ਜਨਵਰੀ, ਠੀਕ ਹੈ। ਇਹ ਹੁਣ ਇੱਥੇ ਨਹੀਂ ਲਿਖਿਆ ਜਾ ਸਕਦਾ, ਠੀਕ ਹੈ। ਤੁਸੀਂ ਇਹਨਾਂ ਨੂੰ ਧਿਆਨ ਨਾਲ ਵੇਖ ਲਿਓ ਤੇ ਇਹਨਾਂ ਨੂੰ ਪੜ੍ਹ ਲਿਓ, ਕਿਉਂਕਿ ਹੋ ਸਕਦਾ ਬੇਟਾ ਜਿਹੜਾ ਫਾਈਨ ਤੁਹਾਡਾ ਜਿਹੜਾ ਫਾਈਨਲ ਪੇਪਰ ਹੋਏਗਾ, ਐਗਜ਼ਾਮ ਹੋਏਗਾ, ਉਹਦੇ ਵਿੱਚ ਵੀ ਇਹਨਾਂ ਦੇ ਵਿੱਚੋਂ ਕੋਈ ਨਾ ਕੋਈ ਇੱਕ ਲੇਖ ਆ ਜਾਏ ਤੁਹਾਨੂੰ। ਤੇ ਇਹ ਦੋ ਦੋ ਤੁਹਾਡੇ ਇੱਕ ਤੁਹਾਡਾ ਬਿਨੈ ਪੱਤਰ ਨੇ, ਠੀਕ ਹੈ। ਇੱਕ ਪੱਤਰ ਹੈਗਾ, ਇਹ ਤੁਸੀਂ ਯਾਦ ਕਰ ਲਿਓ ਕਿਹੜੇ ਕਿਹੜੇ ਹੈਗੇ। ਹੁਣ ਆਪਾਂ ਇਹ ਤੁਹਾਡਾ ਲਾਸਟ ਪ੍ਰਸ਼ਨ ਹੈਗਾ, ਹੇਠ ਲਿਖੇ ਹੇਠ ਦਿੱਤੇ ਡੱਬੇ ਵਿੱਚੋਂ ਅੱਠ ਸਾਰਥਕ ਸ਼ਬਦ ਚੁਣ ਕੇ ਲਿਖਣੇ ਨੇ ਆਪਾਂ, ਠੀਕ ਹੈ। ਅੱਠ ਸਾਰਥਕ ਸ਼ਬਦ ਚੁਣਨੇ ਹੈਗੇ। ਤਾਂ ਦੇਖੋ ਵੀ ਸਭ ਤੋਂ ਪਹਿਲਾਂ ਇੱਕ ਸ਼ਬਦ ਬਣੂਗਾ ਪਿਆਰ, ਠੀਕ ਹੈ। ਇਹਦੇ ਸਾਹਮਣੇ ਇੱਕ ਸ਼ਬਦ ਹੈਗਾ ਸਕੂਲ, ਠੀਕ ਹੈ। ਆਪਣੀ, ਠੀਕ ਹੈ। ਹੋਰ ਦੇਖੋ ਨਜ਼ਰ, ਨਾਨਕੇ, ਸੌਰੀ, ਇੱਥੇ ਤੱਕ ਅਖਬਾਰ, ਹੈ ਨਾ। ਤਾਂ ਨੀਚੇ ਬਣ ਗਿਆ ਦੇਖੋ ਪਰਾਲੀ, ਠੀਕ ਹੈ, ਭਾਈ, ਠੀਕ ਹੈ, ਬਾਪੂ, ਸੱਪ, ਕਣਕ। ਇਸ ਤਰੀਕੇ ਨਾਲ ਤੁਸੀਂ ਅੱਠ ਜਿਹੜੇ ਦੇ ਸ਼ਬਦ ਹੈਗੇ ਉਹ ਲੱਭਣੇ ਸੀ। ਦੇਖੋ ਕਿੰਨੇ ਹੋ ਗਏ ਆਪਣੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ ਕਰ ਲਏ ਆਪਾਂ ਨੇ, ਹੈ ਨਾ। ਹੋਰ ਵੀ ਇਹਦੇ ਵਿੱਚ ਸ਼ਬਦ ਮਿਲ ਜਾਣਗੇ ਸਾਨੂੰ, ਠੀਕ ਹੈ। ਇੱਕ ਸ਼ਬਦ ਦੇਖੋ ਆ ਸੀਗਾ ਉਦਾਸੀ ਸ਼ਬਦ ਆ ਰਿਹਾ, ਨੌਕਰ, ਠੀਕ ਹੈ। ਤਾਂ ਇਸ ਵਾਂਗ ਆਪਾਂ ਜਿਹੜੇ ਇਹਦੇ ਵਿੱਚ ਸ਼ਬਦ ਹੈਗੇ ਉਹ ਲੱਭਣੇ ਹੈਗੇ, ਅੱਠ ਹੀ ਲੱਭਣੇ ਹੁੰਦੇ ਹੈਗੇ, ਠੀਕ ਹੈ, ਤੇ ਅੱਠ ਹੀ ਇਹਦੇ ਅੰਕ ਹੁੰਦੇ ਨੇ ਆਪਾਂ ਨੂੰ, ਠੀਕ ਹੈ ਬੇਟਾ। ਅੱਗੇ ਪ੍ਰਸ਼ਨ ਵੀ ਕਿਰਿਆ ਦੀ ਪਰਿਭਾਸ਼ਾ ਦਿਓ, ਉਦਾਹਰਨਾਂ ਸਹਿਤ ਲਿਖੋ। ਕਿਰਿਆ ਕੀ ਹੁੰਦੀ ਵੀ? ਕਿਸੇ ਕੰਮ ਦਾ ਹੋਣਾ ਜਾਂ ਕਰਨਾ ਜਦੋਂ ਪਾਇਆ ਜਾਂਦਾ ਗਾ, ਉਸ ਨੂੰ ਆਪਾਂ ਕਿਰਿਆ ਕਹਿੰਦੇ ਹਾਂ, ਠੀਕ ਹੈ। ਉਦਾਹਰਨ ਕੀ ਹੈ? ਜਿਵੇਂ ਰਾਮ ਖੇਡ ਰਿਹਾ ਹੈ, ਉਹਦੇ ਵਿੱਚ ਜਿਹੜਾ ਖੇਡਣਾ ਗਾ ਉਹ ਕਿਰਿਆ ਹੈਗੀ, ਠੀਕ ਹੈ। ਇਸ ਤੋਂ ਬਾਅਦ ਜਿਵੇਂ ਰਾਮ ਸਕੂਲ ਜਾ ਰਿਹਾ ਹੈ, ਜਾਂ ਉਹਦੇ ਵਿੱਚ ਜਾ ਰਿਹਾ ਹੈ, ਉਹ ਕੀ ਹੈ ਬੇਟਾ? ਕਿਰਿਆ, ਠੀਕ ਹੈ ਜੀ। ਤਾਂ ਇਹ ਤੁਹਾਡਾ ਜਿਹੜਾ ਪੇਪਰ ਸੀ ਉਹ ਹੱਲ ਕੀਤਾ ਬੇਟਾ, ਠੀਕ ਹੈ। ਇਸ ਪੇਪਰ ਨੂੰ ਜਿਹੜਾ ਤੁਹਾਨੂੰ ਸਕੂਲ ਦੇ ਵਿੱਚ ਮਿਲੇਗਾ, ਉਸ ਨੂੰ ਤੁਸੀਂ ਆਪਣੀ ਕਾਪੀ ਦੇ ਵਿੱਚ ਪੇਸਟ ਕਰ ਲਿਓ ਤੇ ਚੰਗੀ ਤਰ੍ਹਾਂ ਯਾਦ ਕਰ ਲਿਓ, ਕਿਉਂਕਿ ਉਮੀਦ ਹੁੰਦੀ ਹੈ ਵੀ ਇਹਦੇ ਵਿੱਚੋਂ ਕੁਝ ਪ੍ਰਸ਼ਨ ਜਿਹੜੇ ਪੱਕੇ ਪੇਪਰ ਦੇ ਵਿੱਚ ਵੀ ਤੁਹਾਨੂੰ ਪੁੱਛੇ ਜਾ ਸਕਦੇ, ਠੀਕ ਹੈ ਬੇਟਾ। Thank you.